ਅਕਾਲ ਪੁਰਖ ਪਰਮਾਤਮਾ ਮਹਾਰਾਜ ਜੀ, ਤੂੰ ਸਾਰੇ ਸੰਸਾਰ ਦਾ ਕਰਤਾ ਆਪ ਹੈ, ਰਚਣ ਵਾਲਾ ਹੈ। ਸਾਰੀ ਸ੍ਰਿਸ਼ਟੀ ਨੂੰ ਆਪ ਹੀ ਰਚਿਆ ਹੈ। ਔਰ ਜਿਸ ਤਰ੍ਹਾਂ ਪਾਣੀ ਵਿੱਚੋਂ ਤਰੰਗਾਂ ਪੈਦਾ ਹੁੰਦੀਆਂ ਨੇ, ਆਪ ਜੀ ਨੇ ਆਪਣੇ ਹੱਥਾਂ ਵਿੱਚ ਸਾਰੇ ਜੀਵਾਂ ਦੀ ਪਰਲਬਤ ਰੂਪ ਚੇਤਨ ਸਤਾ ਰੂਪ ਰੋਜੀ ਰੂਪ ਤਾਰ ਫੜੀ ਹੋਈ ਹੈ। ਭਾਵ ਸਾਰੇ ਜੀਵ ਆਪ ਜੀ ਦੇ ਹੀ ਵੱਸ ਵਿੱਚ ਨੇ। ਜਿਵੇਂ ਪਾਣੀ ਦੀਆਂ ਤਰੰਗਾਂ ਪਰਮਾਤਮਾ ਵਾਹਿਗੁਰੂ ਪਾਣੀ 'ਚ ਸਮਾਉਂਦੀਆਂ ਨੇ, ਇਸ ਤਰ੍ਹਾਂ ਸਾਰੇ ਜੂਨੀਆਂ, ਸਾਰੇ ਜੀਵ, ਹੇ ਅਕਾਲ ਪੁਰਖ ਪਰਮਾਤਮਾ ਸੱਚੇ ਪਾਤਸ਼ਾਹ ਜੀ, ਉਹ ਤੇਰੇ ਵਿੱਚ ਹੀ ਪੈਦਾ ਨੇ, ਤੇਰੇ ਵਿੱਚ ਹੀ ਸਮਾਉਂਦੇ ਨੇ, ਤੇਰੇ ਵਿੱਚ ਹੀ ਪੈਦਾ ਹੁੰਦੇ ਨੇ। ਤੂੰ ਸਭ ਦਾ ਰਚਨਹਾਰ ਆਪੇ ਆਪ ਹੈ। ਜਿਉ ਭਾਵੈ ਤਿਉ ਰੱਖ ਤੂੰ, ਹਰ ਨਾਮ ਮਿਲੈ ਆਚਾਰ। ਹੇ ਪਰਮੇਸ਼ਰ ਜੀਓ, ਜਿਸ ਤਰ੍ਹਾਂ ਪਿੱਛੇ ਤੈਨੂੰ ਭਾਉਂਦਾ ਸੀ, ਤਿਉਂ ਉਸੇ ਤਰ੍ਹਾਂ ਹੀ ਤੂੰ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਰਿਹਾ ਹੈ। ਔਰ ਜਿਵੇਂ ਹੁਣ ਅੱਗੇ ਤੈਨੂੰ ਭਾਉਂਦਾ ਹੈ, ਉਸੇ ਤਰ੍ਹਾਂ ਤੂੰ ਆਪਣੇ ਪਿਆਰਿਆਂ ਦੀ ਰੱਖਿਆ ਕਰ, ਭਾਵ ਸਾਡੀ ਰੱਖਿਆ ਕਰ। ਇਸੇ ਤਰ੍ਹਾਂ ਹੀ ਅੱਗੇ ਨੂੰ ਤੂੰ ਜਿਸ ਤਰ੍ਹਾਂ ਤੈਨੂੰ ਭਾਵੇਗਾ, ਤਿਵੇਂ ਆਪਣੇ ਭਗਤਾਂ ਦੀ ਸੱਚੇ ਪਾਤਸ਼ਾਹ ਤੂੰ ਰੱਖਿਆ ਕਰੇਗਾ ਜਾਂ ਕਰਦਾ ਰਹਿ। ਆਪਣੇ ਪਿਆਰਿਆਂ ਨੂੰ ਤਾਂ ਆਪਣੇ ਹੁਕਮ 'ਚ ਹੀ ਰੱਖਿਆ, ਆਪਣੇ ਹੁਕਮ 'ਚ। ਗੁਰਬਾਣੀ 'ਚ ਕਹਿੰਦਾ ਹੁਕਮ ਆਉਂਦਾ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਹ ਤਾਂ ਬੰਦਾ ਅਗਿਆਨੀ ਹੈ। ਅਗਿਆਨਤਾ ਵਿੱਚ ਗੁਰਮੁਖ ਪਿਆਰੋ ਬੰਦਾ ਮੈਂ ਮੈਂ ਕਰਦਾ ਫਿਰਦਾ ਵੀ ਮੇਰੇ ਬਗੈਰ ਆਹ ਨਹੀਂ ਹੋਣਾ, ਮੇਰੇ ਬਗੈਰ ਆਹ ਨਹੀਂ ਹੋਣਾ, ਤਾਂ ਸਭ ਕੁਝ ਉਹਦੇ ਹੁਕਮ 'ਚ ਹੈ। ਉਹ ਪਰਮਾਤਮਾ ਵਾਹਿਗੁਰੂ ਸਭ ਸਰਬ ਕਲਾ ਸਮਰੱਥ ਹੈ, ਸਭ ਕੁਝ ਕਰਨ ਵਾਲਾ ਹੈ। ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਜਿਸ ਤਰ੍ਹਾਂ ਆਪ ਜੀ ਨੂੰ ਭਾਵੇ ਉਸ ਤਰ੍ਹਾਂ ਰੱਖੋ। ਅਸੀਂ ਹਰ ਹਾਲ ਦੁੱਖ ਸੁੱਖ ਵਿੱਚ ਪ੍ਰਸੰਨ ਹਾਂ, ਪਰ ਹੇ ਵਾਹਿਗੁਰੂ ਹਰ ਜੀਓ, ਐਸੀ ਕਿਰਪਾ ਕਰੋ ਕਿ ਸਾਨੂੰ ਆਪ ਜੀ ਦੇ ਨਾਮ ਦੀ ਕਮਾਈ ਕਰਨੀ ਮਿਲੇ। ਭਾਵ ਨਾਮ ਤੇ ਜਪਣ ਦਾ ਆਚਾਰ ਕਰਤੱਵ ਸ੍ਰੇਸ਼ਟਤਾ ਪ੍ਰਾਪਤ ਹੋ ਜਾਵੇ।